ਬਲਦੇਵ ਸਿੰਘ ਪੁੱਤਰ ਜਵਾਲਾ ਸਿੰਘ ਵਾਸੀ ਸੁਭਾਉ ਨੇ ਸ਼ਿਕਾਇਤ ਕੀਤੀ ਸੀ ਜੀ ਜਿਹੜੀਆਂ ਬਿਜਲੀ ਦੀਆਂ ਮੋਟਰਾਂ ਦੀਆਂ ਤਾਰਾਂ ਨੇ ਉਹ ਕੁਝ ਬੰਦਾ ਚੋਰੀ ਕਰਦੇ ਉਹਨਾਂ ਦੇ ਆਧਾਰ ਤੇ ਇਸਰ ਦੇ ਬਿਆਨ ਤੇ ਗੋਲਦੇਵ ਸਿੰਘ ਪੁੱਤਰ ਬੋਵੇ ਸਿੰਘ ਵਾਸੀ ਏਕੀ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਤੇ ਦੇਸ ਰਾਜ ਪੁੱਤਰ ਰੂਪ ਚੰਦ ਕੁਆੜੀ ਜਿਹੜਾ ਇਹ ਸਮਾਨ ਲੈਂਦਾ ਸੀ ਪਿੱਛੇ ਦਾ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਹਨਾਂ ਦੇ ਵਿੱਚੋਂ ਜਿਹੜੀਆਂ ਪਿਉਰੀ ਕੀਤੀਆਂ ਤਾਰਾਂ ਰਿਕਵਰ ਕੀਤੀਆਂ ਤੇ ਇਹਨਾਂ ਤੇ ਜਿਹੜੀਆਂ ਕਾਨੂੰਨੀ ਧਰਮ ਤੈ ਤ ਮਤਲਬ ਅਸੀਂ ਕਾਰਵਾਈ ਕਰ ਰਹੇ ਹਾਂ ਕਿ ਅਸੀਂ ਬਾਕੀ ਜਿਹੜੇ ਦੁਕਾਨਦਾਰ ਜਿਹੜੇ ਕਵਾੜੀਏ ਨੇ ਇਹਨੇ ਵਿਚਾਰਦੇ ਉਹਨਾਂ ਨੂੰ ਤੁਹਾਡੇ ਮਤਲਬ ਰਾਹੀਂ ਇਹ ਸੰਦੇਸ਼ ਦਿੰਦੇ ਹਾਂ ਵੀ ਉਹ ਇਸ ਚੀਜ਼ ਤੋਂ ਅਰੇਜ ਕਰਨ ਇਹਦੇ ਨਾਲ ਇੱਕ ਤਾਂ ਚੋਰੀ ਦੀਆਂ ਵਾਰਦਾਤਾਂ ਤੋਂ ਠੱਲ ਪੋ ਗਈ ਦੂਜਾ ਜਿਹੜੇ ਇਹ ਮਾੜੇ ਕੰਮਾਂ ਤੋਂ ਇਹ ਬਾਸੀ ਆਣਾ ਨਹੀਂ ਤਾਂ ਇਹਨਾਂ ਦੇ ਖਿਲਾਫ ਵੀ ਅਸੀਂ ਸ਼ਾਪ